ਅੱਜ ਜਿੱਥੇ ਸਮੁੱਚੇ ਦੇਸ਼ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਦਿਵਸ ਨੂੰ ਲੈ ਕੇ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਉੱਥੇ ਹੀ ਇਤਿਹਾਸਕ ਸ਼ਹਿਰ ਤਲਵੰਡੀ ਸਾਬੋ ਦੇ ਵਿੱਚ ਵੀ ਕ੍ਰਿਸ਼ਨ ਜੀ ਦੇ ਭਗਤਾਂ ਵੱਲੋਂ ਸ਼ਰਧਾ ਪੂਰਵਕ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਕ੍ਰਿਸ਼ਨ ਭਗਤਾਂ ਵੱਲੋਂ ਜਿੱਥੇ ਸ਼ੋਭਾ ਯਾਤਰਾ ਸਜਾਈ ਗਈ, ਉੱਥੇ ਮੰਦਰਾਂ ਵਿੱਚ ਵੀ ਚਹਿਲ ਪਹਿਲ ਦਿਖਾਈ ਦਿੱਤੀ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਜਿਹੜੇ ਕ੍ਰਿਸ਼ਨ ਜੀ ਦੇ ਭਗਤ ਨੇ, ਉਹ ਨੱਚਦੇ ਟੱਪਦੇ ਟੱਪ ਕੇ ਆਪਣਾ ਕ੍ਰਿਸ਼ਨ ਜੀ ਦੀਆਂ ਜਿਹੜੀਆਂ ਬਾਲ ਲੀਲਾਵਾਂ ਦਾ ਜਿਹੜਾ ਉਹ ਵਰਣਨ ਕਰਕੇ ਤੇ ਬੜੀ ਆਨੰਦਿਤ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਤਲਵੰਡੀ ਸਾਬੋ ਦੀਆਂ ਸ਼ਹਿਰ ਦੀਆਂ ਦਿਖਾਉਣੇ ਆ ਕਿ ਜਿੱਥੇ ਕ੍ਰਿਸ਼ਨ ਭਗਤਾਂ ਜੀ ਵੱਲੋਂ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਤੇ ਮੰਦਰਾਂ ਦੇ ਵਿੱਚ ਵੀ ਚਹਿਲ ਪਹਿਲ ਦਿਖਾਈ ਦਿੱਤੀ। ਇਸ ਤਰ੍ਹਾਂ ਕੀ ਕਿਹਾ ਕ੍ਰਿਸ਼ਨ ਜੀ ਦੇ ਭਗਤਾਂ ਨੇ, ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਵੀ ਕੁਮਾਰ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ੋਭਾ ਯਾਤਰਾ ਸਜਾਈ ਹੈ, ਜਨਮ ਅਸ਼ਟਮੀ ਹੈ, ਕੀ ਕੁਛ ਪ੍ਰੋਗਰਾਮ ਹੋਣਾ ਹੈ, ਕਿੱਥੇ ਕਰੇ?
ਪਹਿਲਾਂ ਤਾਂ ਜੀ ਸਾਰੇ ਸੰਸਾਰ ਨੂੰ, ਆਪਣੇ ਸਾਰੇ ਨਗਰ ਨੂੰ ਜਨਮ ਅਸ਼ਟਮੀ ਦੀਆਂ ਬਹੁਤ-ਬਹੁਤ ਵਧਾਈਆਂ ਜੀ। ਪਰਮਾਤਮਾ ਸਭ ਦਾ ਭਲਾ ਕਰੇ ਜੀ। ਇਹ ਜਨਮ ਅਸ਼ਟਮੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਲਵੰਡੀ ਸਾਬੋ 'ਚ ਬਹੁਤ ਧੂਮਧਾਮ ਨਾਲ ਮਨਾਈ ਗਈ ਹੈ ਜੀ। ਮੇਨ ਬਾਜ਼ਾਰ ਮੰਦਿਰ ਚੋਂ ਅਸੀਂ ਤੁਰ ਕੇ ਸਾਰੇ ਸ਼ਹਿਰ ਦੇ ਵਿੱਚ ਹੁੰਦੇ ਹੋਏ ਅਸੀਂ ਮੇਨ ਬਾਜ਼ਾਰ 'ਚ ਹੀ ਵਾਪਸੀ ਕਰਾਂਗੇ। ਇਹ ਧੂਮਧਾਮ ਨਾਲ ਮਨਾਈ ਗਈ ਹੈ, ਸਭ ਨੇ ਬਹੁਤ ਭਰਵਾਂ ਹੁੰਗਾਰਾ ਜੀ, ਸਾਰੇ ਮੰਦਰਾਂ 'ਚ ਬਣਾਈ ਗਈ ਆ। ਬਹੁਤ ਬਹੁਤ ਯੋਗਦਾਨ ਮਿਲ ਰਿਹਾ ਜੀ ਸਾਰੇ ਹਿੰਦੂ ਭਾਈਚਾਰੇ ਦਾ, ਸਾਰੇ ਨਗਰ ਦਾ।
ਕੀ ਅਰਦਾਸਾਂ ਕਰ ਰਹੇ ਆ ਲੋਕ ਮੰਦਰਾਂ 'ਚ ਆ ਕੇ?
ਹਾਂਜੀ?
ਲੋਕ ਮੰਦਰਾਂ 'ਚ ਆ ਕੇ ਕੀ ਅਰਦਾਸਾਂ ਕਰ ਰਹੇ ਨੇ?
ਅਰਦਾਸਾਂ ਸਰਬੱਤ ਭਲੇ ਦੀਆਂ ਹੀ ਅਰਦਾਸਾਂ ਕਰ ਰਹੇ ਆ ਵੀ ਸਭ ਦਾ ਭਲਾ ਕਰੇ ਜੀ ਪ੍ਰਮਾਤਮਾ, ਸੁੱਖ ਸ਼ਾਂਤੀ ਬਣਾਈ ਰੱਖੇ, ਨਗਰ ਖੇੜਾ ਵਸਦਾ ਰਹੇ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਤਰਸੇਮ ਕੁਮਾਰ ਸਿੰਗਲਾ ਜੀ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ ਜਨਮ ਅਸ਼ਟਮੀ ਹੈ, ਕੀ ਕੁਛ ਪ੍ਰੋਗਰਾਮ ਇਤਿਹਾਸਕ ਸ਼ਹਿਰ ਸਜਾਈ ਹੈ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਨਗਰ ਨਿਵਾਸੀਆਂ ਨੂੰ ਸ੍ਰੀ ਕ੍ਰਿਸ਼ਨਾ ਜੀ ਦੇ ਜਨਮ ਦਿਨ ਤੇ ਅਗਰਵਾਲ ਸਭਾ ਦੇ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਜੀ। ਅੱਜ ਪਹਿਲਾਂ 5 ਦਿਨ ਪ੍ਰਭਾਤ ਫੇਰੀ ਚੱਲੀ ਹੈ ਜੀ। ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤਲਵੰਡੀ ਸਾਬੋ ਦੇ ਵਿੱਚ। ਸਾਰੇ ਬਾਜ਼ਾਰਾਂ ਦੇ ਵਿੱਚ ਦੁਕਾਨਦਾਰਾਂ ਨੇ, ਹੋਰ ਨਗਰ ਨਿਵਾਸੀਆਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਪ੍ਰਸ਼ਾਸਨ ਨੇ, ਮੀਡੀਆ ਵਾਲਿਆਂ ਦਾ, ਸਭ ਦਾ ਅਸੀਂ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ ਜੀ। ਤੇ ਅੱਜ ਸ਼ਾਮ ਨੂੰ ਪੁਰਾਣੇ ਬਾਜ਼ਾਰ ਦੇ ਵਿੱਚ ਜਿਹੜਾ ਦੁਰਗਾ ਮੰਦਿਰ ਹੈ, ਉੱਥੇ ਵੀ ਨਗਰ ਕੀਰਤਨ, ਉੱਥੇ ਵੀ ਕੀਰਤਨ ਕੀਤਾ ਜਾਵੇਗਾ ਮੰਦਿਰ ਦੇ ਵਿੱਚ। ਭੈਣਾਂ ਵੱਲੋਂ ਰਾਤ ਨੂੰ 9 ਵਜੇ ਤੋਂ ਲੈ ਕੇ 12 ਵਜੇ ਤੱਕ ਜਿਹੜੀ ਕ੍ਰਿਸ਼ਨ ਜਨਮ ਅਸ਼ਟਮੀ ਹੈ, ਉਹ ਮਨਾਈ ਜਾਵੇਗੀ।
ਕਿੰਨਾ ਕੁ ਉਤਸ਼ਾਹ ਹੈ ਲੋਕਾਂ 'ਚ?
ਬਹੁਤ ਉਤਸ਼ਾਹ ਜੀ, ਸਾਰੇ ਹਿੰਦੂ ਭਾਈਚਾਰੇ ਨੂੰ ਬਹੁਤ ਚਾਅ ਹੈ। ਦੇਖੋ, ਅੱਜ ਲੰਗਰ ਲੱਗੇ ਹੋਏ ਨੇ ਥਾਂ ਥਾਂ ਤੇ, ਕੇਲਿਆਂ ਦਾ ਪ੍ਰਸ਼ਾਦ ਵੀ ਵੰਡਿਆ ਗਿਆ ਹੈ। ਇੱਧਰ ਪ੍ਰਾਚੀਨ ਮੰਦਿਰ ਦੇ ਵਿੱਚ, ਮਾਈਸਰ ਮੰਦਿਰ ਦੇ ਵਿੱਚ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਾਈ ਗਈ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਅਸੀਂ ਸਾਰੇ ਨਗਰ ਨਿਵਾਸੀਆਂ ਦਾ, ਮੰਦਿਰ ਕਮੇਟੀਆਂ ਦਾ, ਨਗਰ ਕੌਂਸਲ ਦਾ, ਸਾਰੇ ਐਮਸੀ ਸਾਹਿਬਾਨ ਦਾ ਜੀ, ਸਭ ਦਾ ਧੰਨਵਾਦ ਹੈ ਜੀ।
ਅੱਜ ਇਤਿਹਾਸਕ ਦਿਨ ਹੈ, ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਨਸ਼ਾ ਵਗੈਰਾ ਹੈ ਜੋ ਸਮਾਜਿਕ ਬੁਰਾਈਆਂ ਨੂੰ ਛੱਡਣਾ ਚਾਹੀਦਾ, ਚੰਗਾ ਦਿਨ ਹੈ।
ਦੇਖੋ ਜੀ, ਸਾਨੂੰ ਸਭ ਤੋਂ ਪਹਿਲਾਂ ਤਾਂ ਸਾਰੇ ਸਮਾਜ ਨੂੰ ਇਕੱਠਾ ਹੋਣ ਦੀ ਲੋੜ ਹੈ। ਜਦੋਂ ਅਸੀਂ ਅਲੱਗ-ਅਲੱਗ ਕਮੇਟੀਆਂ ਬਣਾ ਕੇ ਅਲੱਗ-ਅਲੱਗ ਪਾਟ ਜਾਂਦੇ ਹਾਂ, ਉਹ ਚੰਗਾ ਨਹੀਂ ਲੱਗਦਾ ਜੀ। ਦੇਖੋ, ਇਕੱਠੇ ਹੋ ਕੇ ਅਸੀਂ ਕਿਸੇ ਵੀ ਮੁਸੀਬਤ ਤੇ ਕਾਬੂ ਪਾ ਸਕਦੇ ਹਾਂ, ਚਾਹੇ ਕਿਸੇ ਨਸ਼ੇ ਵਿਰੁੱਧ ਲੜਨਾ ਹੈ ਜਾਂ ਹੋਰ ਸਾਡੇ ਕਿਸੇ ਨਾਲ ਵੀ ਧੱਕਾ ਹੁੰਦਾ ਹੈ ਸਮਾਜ ਦੇ ਵਿੱਚ, ਅਸੀਂ ਇਕੱਠੇ ਹੋ ਕੇ ਉਸ ਤੇ ਕਾਬੂ ਪਾ ਸਕਦੇ ਹਾਂ। ਇਕੱਠੇ ਹੋਣਾ ਜ਼ਰੂਰੀ ਹੈ। ਜੇ ਅਸੀਂ ਅਲੱਗ-ਅਲੱਗ ਰਹਾਂਗੇ, ਫਿਰ ਕਿਸੇ ਮੁਸੀਬਤ ਤੇ ਕਾਬੂ ਨਹੀਂ ਪਾਇਆ ਜਾ ਸਕਦਾ।
ਤਲਵੰਡੀ ਸਾਬੋ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ, ਮਤਲਬ ਸ਼ੋਭਾ ਯਾਤਰਾ?
ਹਾਂਜੀ, ਅੱਜ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੇ ਉਪਲਕਸ਼ ਦੇ ਵਿੱਚ 5 ਦਿਨ ਹੋ ਗਏ ਸਾਨੂੰ ਪ੍ਰਭਾਤ ਫੇਰੀਆਂ ਕੱਢਦਿਆਂ ਨੂੰ ਜੀ, ਤੇ ਅੱਜ ਜਨਮਾਸ਼ਟਮੀ ਦੇ ਦਿਨ ਅਸੀਂ ਸ਼ੋਭਾ ਯਾਤਰਾ ਕੱਢ ਰਹੇ ਹਾਂ ਜੀ। ਸਾਰਿਆਂ ਨੂੰ ਬੜੀ ਹੀ ਖੁਸ਼ੀ, ਬੜਾ ਹੀ ਪ੍ਰੇਮ ਦੇ ਨਾਲ ਸਾਰੇ ਤਲਵੰਡੀ ਸਾਬੋ ਦੇ ਨਗਰ ਨਿਵਾਸੀ, ਪੰਜਾਬ ਪੁਲਿਸ, ਸਾਰੇ ਹੀ ਭੈਣ ਭਾਈ ਸਾਡਾ ਬਹੁਤ ਸਾਥ ਦੇ ਰਹੇ ਆ ਜੀ, ਤੇ ਸਾਨੂੰ ਬਹੁਤ ਖੁਸ਼ੀ ਹੈ, ਬਹੁਤ ਉਤਸ਼ਾਹ ਹੈ। ਭਗਵਾਨ ਐਸੇ ਤਰ੍ਹਾਂ ਹੀ ਸਭ ਤੇ ਕਿਰਪਾ ਬਣਾਈ ਰੱਖੇ, ਸੰਸਾਰ ਤੇ ਖੁਸ਼ੀਆਂ ਦੇਵੇ, ਸਭ ਨੂੰ ਸੁਖੀ ਰੱਖੇ ਤੇ ਬਹੁਤ ਜ਼ਿਆਦਾ ਖੁਸ਼ੀ ਹੈ।
ਕਹਿਣਾ ਵੀ ਲੋਕਾਂ ਦੇ ਵਿੱਚ ਵੀ ਸਮਾਜਿਕ ਬੁਰਾਈਆਂ ਕਿਤੇ ਨਾ ਕਿਤੇ ਨਸ਼ਾ
ਹਾਂਜੀ, ਬਹੁਤ ਵੀ ਇਹੀ ਹੈ ਜੀ ਵੀ ਭਗਵਾਨ ਨੇ ਦੇਖੋ ਬਹੁਤ ਬੁਰਾਈਆਂ ਦਾ ਅੰਤ ਕਰਿਆ ਸੀਗਾ, ਹਨਾ। ਭਗਵਾਨ ਸੀ ਉਹ ਤਾਂ, ਉਹਨਾਂ ਨੂੰ ਫਿਰ ਵੀ ਇੰਨੇ ਕਸ਼ਟ ਸਹਿਣੇ ਪਏ ਸੀਗੇ, ਪਰ ਉਹ ਫਿਰ ਵੀ ਨਹੀਂ ਡੋਲੇ। ਆਪਾਂ ਇਹੀ ਕਹਿਣੇ ਆ ਜੀ, ਭਗਵਾਨ ਦੇ ਨਾਮ 'ਚ ਚੱਲੋ, ਏਕਤਾ 'ਚ ਚੱਲੋ, ਕੋਈ ਧਰਮ ਅੱਡੋ ਅੱਡ ਨਹੀਂ, ਸਾਰੇ ਧਰਮ ਇੱਕ ਹੈ। ਸਾਰੇ ਧਰਮਾਂ ਦੇ ਵਿੱਚ ਰਹਿੰਦੇ ਹੋਏ ਆਪਦੇ ਜੀਵਨ ਦਾ ਗੁਜ਼ਾਰਾ ਕਰੋ। ਸਾਰੇ ਧਰਮ ਇੱਕ ਹੈ ਜੀ, ਸਾਰੇ ਪ੍ਰਮਾਤਮਾ ਦਾ ਨਾਂ ਇੱਕ ਹੈ। ਬੋਲੀਏ ਬਾਂਕੇ ਬਿਹਾਰੀ ਲਾਲ ਕੀ ਜੈ।
ਹਾਂਜੀ ਦੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਪੂਨਮ ਰਾਣੀ ਹੈ ਜੀ, ਤਲਵੰਡੀ ਸਾਬੋ ਦੇ ਰਹਿਣ ਵਾਲੇ।
ਸ਼ੋਭਾ ਯਾਤਰਾ ਕੱਢੀ ਹੈ, ਕਿਸ ਤਰ੍ਹਾਂ ਆਨੰਦ ਆਇਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਆਨੰਦ ਆਇਆ ਜੀ। ਅਸੀਂ ਕ੍ਰਿਸ਼ਨ ਭਗਵਾਨ ਜੀ ਦੇ ਜਨਮ ਉਤਸਵ ਦੇ ਉਪਲਕਸ਼ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਹੈ, ਜਿਸ ਵਿੱਚ ਸਮੂਹ ਸੰਗਤ, ਸਮੂਹ ਤਲਵੰਡੀ ਸਾਬੋ ਦੀ ਸੰਗਤ ਉਪਸਥਿਤ ਹੋਈ ਹੈ। ਅਸੀਂ ਸਭ ਦਾ ਧੰਨਵਾਦ ਕਰਦੇ ਹਾਂ।